ਹਾਂਜੀ, ਕੀ ਹਾਲ ਚਾਲ ਨੇ ਜੀ? ਆਪਾਂ ਨਾ ਗੱਡੀ ਸਰਵਿਸ ਵਾਸਤੇ ਖੜਾਉਣ ਚੱਲੇ ਸੀਗੇ, ਤੇ ਗੱਡੀ ਨਾ ਇੱਕ ਤਾਂ ਥੋੜ੍ਹਾ ਜਿਹਾ ਏਸੀ ਦਾ ਵੈਸੇ ਠੀਕ ਤਾਂ ਹੈਗਾ, ਚੱਲ ਏਸੀ ਦੀ ਵੀ ਸਰਵਿਸ ਕਰਾ ਦਾਂ। ਗੱਡੀ ਦੀ ਵੈਸੇ ਵੀ ਸਰਵਿਸ ਉੱਤੋਂ ਦੀ ਲੰਘੀ ਪਈ ਆ, ਤਿੰਨ ਹਜ਼ਾਰ ਅਸੀਂ ਵੱਧ ਹੀ ਚਲਾਤੀ ਸਰਵਿਸ ਨਾਲੋਂ। ਤੇ ਕੁਛ ਕੁ ਨਾ ਇਹਦੀ ਪਿਛਲੀ ਡੱਗੀ ਆ ਜਿੱਥੇ ਬੇਸ ਲੱਗੀ ਹੋਈ ਆ, ਉਹ ਥੋੜ੍ਹੀ ਜਿਹੀ ਖੜਕ ਰਹੀ ਹੈਗੀ, ਨਾਲੇ ਤਾਂ ਉਹ ਆਪਾਂ ਦਿਖਾ ਦਾਂਗੇ। ਪੰਪ ਤੇ ਖੜੇ ਆ, ਮੈਂ ਕਿਹਾ ਚੱਲ ਇੱਕ ਡੰਡਾ ਹੈਗਾ ਗਾ, ਫਿਰ ਵੀ ਤੇਲ ਭਰਾ ਲਈ। ਵੈਸੇ ਮੈਂ ਸੋਚੀ ਜਾਂਦਾ ਜਿਸ ਹਿਸਾਬ ਨਾਲ ਭੀੜ ਆ ਗਈ, ਮੈਂ ਹੋਰ ਕਿਸੇ ਪੰਪ ਤੇ ਵਗ ਜਾਂਦਾ ਗਾ। ਰਹਿਣ ਹੀ ਦਿੰਦੇ ਆ ਯਾਰ ਆਪਾਂ ਇੱਥੋਂ ਤੇਲ ਭਰਾਉਣ ਨੂੰ, ਇੱਥੋਂ ਰਹਿਣ ਦਿੰਦੇ ਆਪਾਂ ਤੇਲ ਭਰਾਉਣ ਨੂੰ, ਕਿਉਂਕਿ ਜਿਸ ਹਿਸਾਬ ਦੇ ਹਾਲਾਤ ਆ ਮੈਨੂੰ ਤਾਂ ਲੱਗਦਾ ਨਹੀਂ ਮੇਰੀ ਵਾਰੀ ਆਊਗੀ। ਮੂਹਰੇ ਟਰੈਕਟਰ ਖੜਾ, ਪਿੱਛੇ ਬੱਸ ਖੜੀ ਆ, ਬੱਸ ਵਾਲਾ ਰਾਹ ਦੇ ਕਿਤੇ ਹੋਰ ਸਿਆਪਾ ਖੜਾ ਕਰੇ। ਬੱਸ ਖੜੀ ਆ ਉਧਰਲੀ ਸਾਈਡ, ਰਾਹ ਮਿਲ ਜੂ ਵੈਸੇ, ਰਾਹ ਹੈਗਾ ਲੰਘਣ ਨੂੰ ਮੇਰੇ। ਚੱਲ ਆਪਾਂ ਕਿਸੇ ਹੋਰ ਪੰਪ ਤੋਂ ਤੇਲ ਭਰਾ ਲਾਂਗੇ। ਵੈਸੇ ਵੀ ਆਪਣੇ ਕੋਲ ਦੋ ਗੱਡੀਆਂ ਹੈਗੀਆਂ, ਇੱਕ ਸਵਿਫਟ ਆਪਣੇ ਨਾਲ ਨਾਲ ਆ ਗਈ, ਤੇ ਉੱਥੋਂ ਤੇਲ ਭਰਾ ਲਾਂਗੇ, ਕੋਈ ਚੱਕਰ ਨਹੀਂ। ਹੁਣ ਆਪਾਂ ਗੱਡੀ ਪੈਕ ਕਰ ਲਈਏ, ਕੈਮਰੇ 'ਚ ਦੇਖ ਲਈਏ, ਕੋਈ ਹੈ ਨਹੀਂ ਵੈਸੇ ਤਾਂ। ਚੱਲ ਮੇਰੀ ਮਿੱਠੀ ਪਿਆਰ ਨਾਲ ਚੱਲ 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 ਚੱਲ, ਗਾਹਾਂ ਤੇਲ ਭਰਾਵਾਂਗੇ ਤੇਰੇ 'ਚ। ਚੱਲ ਚੱਲ, ਇੱਥੇ ਧਿਆਨ ਨਾਲ ਜਾਣਾ ਪੈਂਦਾ, ਪਿੱਛੋਂ ਲਿਆ ਕੇ ਨਾ ਕੋਈ ਠੋਕੇ ਆਪਣੀ ਰਾਣੀ ਸੁੰਦਰਾ ਨੂੰ। ਚਲੋ ਜੀ, ਗੱਡੀ ਹਜੇ ਤੱਕ ਆਪਣੀ ਸਾਰੀ ਓਰੀਜਨਲ ਆ, ਮੈਂ ਨਹੀਂ ਚਾਹੁੰਦਾ ਕਿ ਮਾੜਾ ਜਿਹਾ ਵੀ ਸਕ੍ਰੈਚ ਪਾਵੇ। ਠੀਕ ਆ। ਵੈਸੇ ਆਪਾਂ ਦੋ ਮਹੀਨਿਆਂ ਨੂੰ ਇੱਕ ਗੱਡੀ ਹੋਰ ਲੈ ਰਹੇ ਹਾਂ, ਆਈ ਟਵੰਟੀ ਸੇਲ ਕਰਕੇ ਨਾ। ਮੇਰੀ ਨਿਗਾਹ ਹੈਗੀ ਆ ਬਲੈਰੋ ਲੈਣ ਦੀ, ਬਾਕੀ ਆਪਣੇ ਜਿਵੇਂ ਯਾਰ ਮਿੱਤਰ ਕਹਿਣਗੇ ਉਵੇਂ। ਉਹ ਐਕਸ ਯੂ ਵੀ ਦੀ ਅੱਖ ਆ ਉਹਨਾਂ ਦੇ, ਮੈਂ ਜੇ ਉਹ ਕਹਿਣਗੇ ਤਾਂ ਭਾਈ ਐਕਸ ਯੂ ਵੀ ਲੈ ਲਾਂਗੇ ਆਪਾਂ। ਜਿੱਦਾਂ ਕਹਿਣਗੇ ਆਪਾਂ ਤਾਂ ਉਵੇਂ ਹੀ ਕਰ ਲੈਣਾ ਭਰਾਵਾ, ਉਹਨਾਂ ਦੀ ਇੱਛਾ ਨਾਲ ਹੀ ਗੱਡੀ ਲਿਆਉਂਦੇ ਹਾਂ ਆਪਾਂ। ਠੀਕ ਆ। ਤੇ ਉਹ ਕਹਿੰਦੇ ਵੀ ਆਪਾਂ ਆਈ ਟਵੰਟੀ ਜੇ ਸੇਲ ਕਰਨੀ, ਵੈਸੇ ਤਾਂ ਸੇਲ ਕਰਨ ਦੇ ਖਿਲਾਫ ਨੇਗੇ, ਪਰ ਮੇਰਾ ਮਨ ਆਪਾਂ ਯਾਰ ਸੇਲ ਕਰਕੇ ਇੱਕ ਬੱਚੀ ਉੱਡੀ, ਮਤਲਬ ਸੌਰੀ ਗਲਤ ਬੋਲਿਆ ਗਿਆ ਸੀ, ਉੱਚੀ ਗੱਡੀ, ਜਿਵੇਂ ਕਿ ਇਹ ਆਪਣੇ ਕੋਲ ਉੱਚੀ ਵੀ ਹੁਣ ਐਕਸ ਯੂ ਵੀ ਰੱਖਣੀਆਂ ਨੇ। ਜਿਵੇਂ ਆਪਾਂ ਕਾਲੀ ਸਕਾਰਪੀਓ ਸੀ ਆਪਣੀ, ਵਧੀਆ ਸੀ, ਚਲੋ ਸੇਲ ਕਰਤੀ ਸੀਗੀ। ਹੁਣ ਉਸ ਤੋਂ ਬਾਅਦ ਮੇਰਾ ਮਨ ਇਹੀ ਹੈਗਾ ਵੀ ਆਪਾਂ ਲਿਆਈਏ ਹੋਰ, ਮਹਿੰਦਰਾ ਦੀ ਗੱਡੀ ਲਿਆਵਾਂਗੇ ਆਪਾਂ। ਠੀਕ ਹੈ ਜੀ। ਤੇ ਆਪਾਂ ਜਾਈ ਜਾਂਦੇ ਹਾਂ ਹੁਣ, ਆਪਣੇ ਪਹਿਲਾਂ ਮਿੱਤਰ ਨੂੰ ਚੱਕ ਲੈਂਦੇ ਹਾਂ, ਪੰਪ ਹੋਰ ਤੋਂ ਤੇਲ ਭਰਾ ਲਾਂਗੇ। ਰਸਤੇ 'ਚ ਪੰਪ ਆਪਣੇ ਦੋ ਤਿੰਨ ਆਉਣਗੇ, ਹੈਗਾ ਚੱਲ ਇੱਕ ਡੰਡੇ ਦਾ ਹੈਗਾ ਤੇਲ। ਲੈ ਵੀ ਮੁੰਡੇ, ਵਿਆਹ ਦੇ ਵਿਆਹ ਦੇ ਦਿਨ ਚੱਲ ਪਏ ਯਾਰ, ਮੂਹਰੇ ਦਾ ਵਰਨਾ ਸਜਾਈ ਫਿਰਦੀ ਆ। ਹਜੇ ਮਹੀਨਾ ਅੱਠਵਾਂ ਹਜੇ ਖਤਮ ਹੋ ਹੀ ਗਿਆ ਤਕਰੀਬਨ, ਅੱਜ ਲਾਸਟ ਦਿਨ ਹੀ ਹੈਗਾ। ਬਾਕੀ ਮੈਂ ਤਰੀਕ ਵੀ ਨਹੀਂ ਦੇਖੀ ਅੱਜ ਯਾਰ, ਕਿੰਨੀ ਤਰੀਕ ਆ ਗਈ, ਤੀਹ ਹੈ ਕਿ ਇਕੱਤੀ ਹੈਗੀ, ਕੋਈ ਯਾਦ ਕੁਛ ਰਹਿੰਦਾ ਨਹੀਂ ਯਾਰ। ਹੁਣ ਕੰਮਕਾਰ ਜੇ ਚਾਹੇ ਜੇ ਉਲਝੇ ਪਏ ਆਂਗੇ, ਜਿਉਂ ਸਵੇਰ ਨੂੰ ਆਉਂਦੇ ਆਂਗੇ, ਮੁੜ ਕੇ ਇੱਧਰ ਉੱਧਰ ਤੁਰੇ ਫਿਰਦੇ ਰਹਿੰਦੇ ਕੰਮਾਂ ਕਾਰਾਂ 'ਚ। ਦੇਖੀ ਮੇਰਾ ਭਰਾ, ਰਾਹ ਦੇ ਦਿਓ ਯਾਰ। ਤੇ ਚੱਲਦੇ ਹਾਂ ਆਪਾਂ, ਇਹ ਗੱਡੀ ਨੂੰ ਸਰਵਿਸ ਤੇ ਲਾ ਦਈਏ। ਮੇਨ ਆ ਕਿ ਜਿਹੜੀ ਉਹ ਡੱਗੀ ਖੜਕ ਰਹੀ ਹੈਗੀ, ਡੱਗੀ ਜ਼ਿਆਦਾ ਬੁਰੀ ਲੱਗਦੀ ਹੈ ਥੋੜ੍ਹੀ ਜਿਹੀ ਆਪਾਂ ਨੂੰ ਖੜਕਦੇ ਹੋਏ। ਹਾਂ ਭਰਾਵਾ, ਬੱਸ ਵਾਲਿਆਂ ਦਾ ਤਾਂ ਵੈਸੇ ਹੀ ਡਰ ਲੱਗਦਾ, ਤੁਸੀਂ ਤਾਂ ਪਰੇ ਹੀ ਰਹੋ ਮੇਰੇ ਨਾਲੋਂ। ਠੀਕ ਆ ਜੀ, ਜਾਈ ਜਾਂਦੇ ਹੈਗੇ। ਇੱਧਰ ਆਪਣਾ ਮੰਨ ਕੇ ਚਲੋ ਤਰਕਸ਼ੀਲ ਚੌਂਕ ਆ ਜਾਂਦਾ ਗਾ, ਮੋਗਾ ਬਾਈਪਾਸ ਆ ਜਾਂਦਾ, ਉੱਥੋਂ ਦੀ ਲੈਫਟ ਸਾਈਡ ਨੂੰ ਮੁੜ ਕੇ ਮੰਡੀ ਆ ਜਾਂਦੀ ਆ। ਫਿਰ ਆਪਾਂ ਨਾਨਕਸਰ ਤੋਂ, ਇੱਕ ਨਾਨਕਸਰ ਆਪਣਾ ਫੇਮਸ ਗੁਰਦੁਆਰਾ, ਉੱਥੋਂ ਪੁਲ ਉਤਰਦਾ ਗਾ ਕਚਹਿਰੀਆਂ ਵਾਲਾ, ਉੱਥੇ ਆਪਣਾ ਮਿੱਤਰ ਖੜਾ ਹੈਗਾ, ਉਹਦੇ ਵਾਲੀ ਗੱਡੀ ਆ ਜਿਹੜੀ ਉੱਥੇ ਲਾਤੀ, ਉਹਦੇ ਕੋਲ ਬਲੈਕ ਸਕਾਰਪੀਓ ਆ ਗਈ।
ਨਾ ਭਰਾਵਾ, ਰਾਹ ਦੇ ਦਿਓ ਮੈਨੂੰ। ਓਏ ਹੋਏ ਹੋਏ ਹੋਏ। ਠੀਕ ਆ ਜੀ, ਚਲੋ ਨੇੜੇ ਪਹੁੰਚ ਕੇ ਤੁਹਾਨੂੰ ਕਰਦੇ ਆ ਗੱਲ। ਪੈਟਰੋਲ ਪੰਪ ਤੇ ਆ ਗਏ ਤੇ ਹੁਣ ਆਪਾਂ ਇਹ 'ਚ ਤੇਲ ਫਿਲ ਕਰਾ ਰਹੇ ਹਾਂ, ਕਹਿੰਦੇ ਹੁੰਦੇ ਨਾ ਇੰਗਲਿਸ਼, ਫਿਲ ਕਰਾ ਰਹੇ ਹਾਂ ਤੇਲ। ਹਾਂ, ਹੁਣ ਅਸੀਂ ਇਹਨੂੰ ਗੱਡੀ ਨੂੰ ਖੜਾ ਕੇ ਆਉਂਦੇ ਹਾਂ, ਸਰਵਿਸ ਸਰਵਿਸ ਹੋ ਜੂ, ਹੱਥ ਨੇ ਚੱਕ ਲਾਂਗੇ। ਸੋਮਵਾਰ ਨੂੰ ਫਿਰ ਆਈ ਟਵੰਟੀ ਖੜਾ ਦਾਂਗੇ, ਉਹਦੇ ਕੰਮ ਕਰਾ ਦਾਂਗੇ। ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਕੀ ਆ? ਐਕਸ ਯੂ ਵੀ ਲੈਣ ਦਾ। ਦੋ ਮਹੀਨਿਆਂ ਨੂੰ ਘਰੇ ਗੱਲ ਹੋ ਗਈ, ਕਹਿੰਦੇ ਐਕਸ ਯੂ ਵੀ ਲੈ ਲਈ, ਕੋਈ ਨਾ, ਪਰ ਗਾਲਾਂ ਤਾਂ ਪੈਣਗੀਆਂ ਮੇਰੇ, ਮੈਨੂੰ ਪਤਾ ਹੈਗਾ। ਤੇਲ ਦੇ ਪੈਸੇ ਦੇ ਤੇ ਵੀਰੇ ਨੂੰ ਢੱਕਣ ਵੀ ਲਾਤਾ ਨਾ ਉਹਨੇ।
ਦੇ ਦੇ ਵੀਰੇ, ਦੇ ਦੇ।
ਚਲੋ ਜੀ, ਹਜੇ ਡੰਡਾ ਚੱਕਿਆ ਨਹੀਂ ਹੈਗਾ, ਡੰਡਾ ਹੋ ਬਾਅਦ ਚੋਂ ਚੱਕੂਗਾ। ਚਲੋ ਜੀ, ਹੁਣ ਕਿਹੜਾ ਗੱਡੀ ਆਪਾਂ ਖੜਾਈਏ, ਦੇਖਦੇ ਉੱਥੇ ਚੱਲ ਕੇ। ਲਓ ਜੀ, ਆਪਣੀ ਆਈ ਟਵੰਟੀ ਤੇ ਸਕਾਰਪੀਓ ਦੋਨੇ ਗੱਡੀਆਂ ਉੱਥੇ ਲਾਏ ਤੇ ਹੁਣ ਆਪਾਂ ਵਾਪਸ ਚੱਲੇ ਆਂਗੇ। ਪੰਜਾਬ ਮੋਟਰ ਗੈਰੇਜ, ਬਾਈ ਬਹੁਤ ਸੋਹਣਾ ਕੰਮ ਕਰਦੇ ਨੇਗੇ, ਉਹਨਾਂ ਕੋਲ ਲਾਏ। ਹੁਣ ਆਹ ਦੇਖੋ ਮਾਗਰਾ ਬੂਟਾ, ਆਹ ਦੇਖੋ ਸਾਡੇ ਗੁਲਗੁਲਾ। ਤੇ ਹੁਣ ਅਸੀਂ ਦੋਨੇ ਇੱਧਰ ਚੱਲੇ ਆਂਗੇ, ਠੀਕ ਆ, ਆਪਣੀ ਦੁਕਾਨ ਤੇ ਵਾਪਸ ਚੱਲੇ ਆਂ। ਸਾਨੂੰ ਸ਼ਾਮ ਨੂੰ ਸਕਾਰਪੀਓ ਮਿਲ ਜੂਗੀ, ਸੋਮਵਾਰ ਤੱਕ ਮਿਲ ਜੂ ਆਈ ਟਵੰਟੀ, ਪਿਕਅਪ ਕੋ ਸੈੱਟ ਹੋ ਜਾਊ। ਉਦੋਂ ਬਾਅਦ ਤੁਹਾਨੂੰ ਟੂਰਿਸਟ ਦਿਖਾਵਾਂਗੇ, ਦੂਰ ਦੂਰ ਘੁੰਮਣ ਚੱਲਾਂਗੇ ਨਾ ਜਦੋਂ। ਹੁਣ ਚੱਲਦੇ ਆਪਾਂ ਦੁਕਾਨ ਤੇ, ਇੱਕ ਨਾ ਤਾਂ ਮੋਟਰਸਾਈਕਲ ਹੋਰ ਤਿਆਰ ਕਰੀਏ ਜਾ ਕੇ। ਹਾਂ, ਖੜੇ ਬਾਈ ਨੇ ਗਾਣਾ ਲਾਇਆ ਹੋਇਆ ਨਾ, ਮੈਂ ਬਾਅਦ ਚ ਬੋਲੂੰਗਾ। ਚੱਲ ਵੀ ਵੀਡੀਓ।
ਆ ਦੇ ਇੱਕ ਮਿੰਟ।
ਹੂੰ
ਇਹ ਆਪਣੇ ਬਾਈ ਦਾ ਰੱਖਿਆ ਹੋਇਆ ਡੈਕ ਆ, ਬਹੁਤ ਪੁਰਾਣਾ, ਇਹਦਾ ਸੌਂਕੀ ਹੈਗਾ। ਬਾਈ ਦੀਆਂ ਯਾਦਾਂ ਜੁੜੀਆਂ ਹੋਈਆਂ ਨੇ ਬਹੁਤ ਸਾਰੀਆਂ ਇਹਦੇ ਨਾਲ ਵੀ, ਆਪਣੇ ਭਾਈ ਦੀਆਂ।
ਉਹ ਭਾਵੇਂ ਲੱਭ ਲੱਭ ਕੇ ਕਿੱਥੋਂ ਲਿਆਏ ਹੋ ਤੁਸੀਂ?
ਇਹ ਮੈਂ ਕਹਿਣਾ ਬਾਈ ਕਾਹਨੂੰ ਪਾਉਂਦਾ, ਇਹਦਾ ਸਾਹਮਣੇ ਬੈਠਾ ਬਹੁਤ ਦਾ ਝੋਲਾ ਭਰੀ ਬੈਠਾ ਰੀਲਾਂ ਦਾ ਇਹਦੇ ਵਾਸਤੇ। ਆ ਦੇਖ।
ਇਹ ਖੋਲ, ਬੇਇੱਜ਼ਤੀ ਕਰਾਈ ਹੈ ਨਾ, ਖੋਲ।
ਮਾੜਾ ਜਿਹਾ ਨੁਕਸ ਪੈ ਗਿਆ ਸੀ ਇਹ ਚ।
ਕੀ ਨੁਕਸ ਪਿਆ ਸੀ?
ਮਾੜਾ ਖੜਦਾ ਹੋਇਆ ਸੀ, ਉਹ ਲੋਡ ਕਰਾਇਆ।
ਕੀ ਖੜਦਾ ਸੀਗਾ?
ਮਾੜਾ ਜੀ।
ਖੜੀ ਦਾ ਸਾਰਾ ਆ ਜਾਂਦਾ ਇਹ।
ਖੜੀ ਜਾਂਦਾ।
ਖੋਲ, ਉਹ ਖੋਲ ਕੇ ਦਿਖਾ, ਬੇਇੱਜ਼ਤੀ ਕਰਾਈ ਜਾਂਦਾ ਪਾਗਲਾ।
ਨਹੀਂ, ਖੜ ਜਾ, ਖੜ ਜਾ, ਖੜ ਜਾ ਬਈ।
ਬਾਈ ਗੁੱਸਾ ਨਾ ਕਰਿਓ, ਗੁੱਸਾ ਨਾ।
ਹਾਂ, ਆਹ ਖੁੱਲ ਗਿਆ।
ਆਹ ਖੁੱਲ ਗਿਆ ਹੁਣ, ਸਾਡੀ ਇੱਜ਼ਤ ਫੁੱਲ ਆ ਓਏ, ਇੱਜ਼ਤ ਫੁੱਲ ਆ, ਇੱਜ਼ਤ ਫੁੱਲ ਆ।
ਹੁਣ ਇਸ ਤੇ ਫੁੱਲ ਤੇ ਦੇਖ।
ਐਂ ਲੱਗਦਾ ਬਈ ਇਹ।
ਓਏ ਆਹ ਕੀ ਅੰਦਰ ਲਾਈਟ ਜੀ ਕਾਹਦੀ ਜਗਦੀ ਆ?
ਲਾਈਟ ਉਹਦੇ ਮੈਂ ਉਹ ਲਾਈ ਹੋਈ ਆ।
ਉਹ ਜਾ ਪਰੇ, ਪਹਿਲੇ ਹੀ ਬੰਦ ਕਰਤਾ।
ਵਿੱਚ ਲਾਈਟ ਲੱਗੀ ਹੋਈ ਹੈ ਇਹਦੇ।
ਤੇ ਦੇਖ, ਜਮਾ ਨਵਾਂ, ਜਮਾ ਉਮੀ ਸਾਹਮਣੇ ਬੈਠਾ ਬਾਲਾ ਬੰਦਾ ਸ਼ੌਂਕ ਹੈਗਾ।
ਕੋਕਾ ਪੀਸ, ਕੋਕਾ ਪੀਸ। ਤੈਨੂੰ ਸ਼ੌਂਕ ਆ ਓਏ ਇਹਦਾ?
ਬੜਾ ਸ਼ੌਂਕ ਹੈ ਜੀ ਇਹਦਾ।
ਬਾਈ ਨੇ ਫੜ ਜਾ। ਇਹਨੂੰ ਕੀ ਕਹਿੰਦੇ ਹੁੰਦੇ ਵੈਸੇ?
ਡੈਕ।
ਉਹ ਡੈਕ ਤਾਂ ਠੀਕ ਆ, ਇਹ ਡੈਕ ਤਾਂ ਨਹੀਂ ਹੈਗਾ ਯਾਰ।
ਡੈਕ ਹੀ ਕਹਿੰਦੇ ਨੇ। ਹਾਂਜੀ।
ਤਾਂ
ਸਟੀਲੀਓ ਸਟੀਲੀ ਪੁਰਾਣੇ ਮਾਡਲ ਦਾ ਹੈ।
ਰੀਲ ਪੈਂਦੀ ਆ ਚ ਰੀਲ।
ਅ ਮੰਨ ਕੇ ਚਲੋ ਜਿਵੇਂ ਆਪਾਂ ਘਰੇ
ਪਹਿਲਾਂ
ਸਤਾਨਵੇਂ ਦਾ ਹੈ।
ਸਤਾਨਵੇਂ ਦਾ ਇਹ ਤਾਂ
ਹਾਂ।
ਦੇਖ ਲਾ ਬਾਈ ਨੇ ਕਿੰਨਾ ਪੁਰਾਣਾ ਸਾਂਭਿਆ ਹੋਇਆਗਾ।
ਹੱਲ ਆ। ਉਦੋਂ ਦਾ ਭਰਾਵਾ ਮੈਂ ਵੀ ਚਾਰ ਪੰਜ ਸਾਲਾਂ ਦਾ ਹੀ ਹੋਊਂਗਾ, ਇਹ ਤਾਂ ਸਤਾਨਵੇਂ ਦਾ ਰੱਖੀ ਫਿਰਦਾ ਗਾ।
ਹਾਂ ਸੇ
ਲੈ ਭਰਾਵਾ, ਹੂੰ ਸਿਰੇ ਤੋਂ ਵਗ ਜਾ, ਕੋਈ ਗੱਲ ਨਹੀਂ।
ਜਾ ਸਿਰੇ ਮੈਂ ਜਾਈਂ ਤੈਨੂੰ ਲਵੇ ਕਾਕੇ ਦੀ ਦੁਕਾਨ ਕੋਲ ਜਾਈਂ ਨਾ। ਕੀ ਹੋ ਗਿਆ? ਮੋਟਰਾਂ ਲਾਉਣਾ।
ਮੋਟਰਸਾਈਕਲ ਚੱਕ ਕੇ ਲਿਆਉਣਾ, ਤੂੰ ਮੋਟਰਸਾਈਕਲ ਲਿਆ। ਹੈ ਬਾਬੇ, ਇੰਨਾ ਪੁਰਾਣਾ ਡੈਕ ਆ, ਸੁੱਚਾਂ ਲੱਗੀਆਂ ਹੋਈਆਂ। ਖੜ ਜਾ ਓਏ, ਅੱਛਾ ਖੜ ਜਾ, ਉਹ ਦੇਖੀ ਇਹ।
ਇਹ ਇੱਥੋਂ ਹੀ ਖੁੱਲਦਾ, ਇੱਥੋਂ ਗਾਣਾ ਅੱਗੇ ਪਿੱਛੇ ਹੁੰਦਾ ਵੀਰੇ।
ਓ ਹੋ ਹੋ,
ਇਹ ਤੋਂ ਗਾਣਾ ਰੁਕ ਜਾਂਦਾ, ਪਾਉ ਨਹੀਂ ਹੁੰਦਾ ਹੁੰਦਾ।
ਸਤਾਨਵੇਂ ਦੇ ਵਿੱਚ ਭਰਾਵਾ ਇੰਨੀ ਟੈਕਨੋਲੋਜੀ ਆ ਗਈ ਸੀ ਯਾਰ।
ਅਦੇ ਰੂਲੇ ਵਗੈਰਾ ਉਵੇਂ ਹੀ ਪਏ ਨੇਗੇ ਹਜੇ, ਜਮਾ ਨਵਾਂ।
ਯਾਰ ਸਿਰਾ ਚੀਜ਼ ਆ ਬਾਬੇ।
ਜਿਵੇਂ ਉਹ ਜਿਵੇਂ ਉਹ ਕਹਿੰਦੇ ਰੀਲ ਇਕੱਠੀ ਹੁੰਦੀ ਆ, ਰੂਲੇ ਨੂੰ ਥੁੱਕ ਜਿਹਾ ਨਹੀਂ ਲਾਉਂਦੇ ਰੂਲੇ ਨੂੰ।
ਹੂੰ
ਆ ਦੇਖ, ਆਹ ਉਹ ਰੂਲਾ ਹੈਗਾ ਵੀਰੇ, ਜਿਹੜਾ ਆਹ ਹੈਗਾ,
ਜ਼ੂਮ ਕਰਕੇ ਦਿਖਾਉਣਾ, ਖੜ ਜਾ। ਹਾਂ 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 ਹਾਂ
ਜਿਹੜਾ ਰੂਲਾ ਨਹੀਂ ਦਿਖਾਉਂਦੇ ਵੀਰੇ, ਆਹ ਰੂਲਾ, ਇਹਨੂੰ ਥੁੱਕ ਜਿਹਾ ਲਾਉਂਦੇ ਵੀ ਰੀਲ ਇਕੱਠੀ ਹੋਣੋਂ ਹਟ ਜੇ, ਉਹ ਆ ਜਮਾ ਇਹ। ਤੇ ਇੰਨੀ ਆਵਾਜ਼ ਬੂ ਸਾਰਾ ਕੁਝ ਜਮਾ ਦੇਖ।
ਭਰਾਵਾ, ਇੰਨਾ ਪੁਰਾਣਾ ਡੈਕ। ਲੈ ਮਿੱਤਰੋ, ਆਡੀਓ ਵੀਡੀਓ ਜਿਹੜਾ ਕਹਿੰਦੇ ਹੁੰਦੇ ਸੀ।
ਸਪੀਕਰ ਨਹੀਂ ਆਪਾਂ ਐਡ ਕਰ ਦਿੰਦੇ ਵੀ ਹੋਰ ਸਪੀਕਰ ਲਾ ਦਈਏ ਵਾਧੇ ਦੇ ਨਾਲ, ਮਤਲਬ ਇਹਦੇ ਵਿੱਚ ਤਾਰਾਂ ਲੱਗਦੀਆਂ ਵੀਰੇ, ਡਬਲ ਹੋ ਜਾਂਦਾ ਹੈਗਾ।
ਹਾਂ ਹਾਂ,
ਜੇ ਕਿਸੇ ਨੇ ਐਂਪ ਫਿੱਟ ਕਰਨਾ ਇਹਦੇ ਵਿੱਚ ਹੋ ਜਾਂਦਾ ਹੈਗਾ ਐਂਪ।
ਕੀ ਬਾਤ ਹੈ ਯਾਰ। ਹਾਂ, ਇਹੀ ਆ ਪੁੱਤ, ਇਹੀ ਆ। ਮੋਟਰਸਾਈਕਲ 'ਚ ਤੇਲ ਪਾ ਰਿਹਾ ਆਪਣਾ ਪੁੱਤ। ਪਾ ਦੇ ਪੁੱਤ, ਪਾ ਦੇ, ਇਹੀ ਆ। ਆ ਵੈਰੀ ਗੁੱਡ, ਹਾਂ ਵੈਰੀ ਗੁੱਡ।
ਮੌਕੇ ਤੇ ਆ ਗਿਆ।
ਸਟਿੰਗ ਵਾਲੇ ਦੇ ਵਿੱਚ ਭਰਾਵਾ ਤੇਲ ਪਾ ਕੇ ਲਿਆ ਰਿਹਾ ਗਾ ਉਹ। Very good. ਲਓ ਵੀ ਮਿੱਤਰੋ, ਅੱਜ ਆਪਣੇ ਕੋਲ ਆਈ ਆ audi, ਆਪਣੇ ਯਾਰ ਮਿੱਤਰ ਦੀ ਹੈ, ਸੇਲ ਤੇ ਲਾਈ ਹੋਈ ਹੈਗੀ। ਇਹਦੀ ਪ੍ਰੋਪਰ ਵੀਡੀਓ ਤਾਂ ਮੈਂ ਤੁਹਾਨੂੰ ਬਾਅਦ ਚ ਬਣਾ ਕੇ ਦਿਖਾਊਂਗਾ, ਤਾਂ ਮੈਂ vlog ਦੇ ਵਿੱਚ ਵੈਸੇ ਹੀ ਦਿਖਾ ਰਿਹਾ ਤੁਹਾਨੂੰ। ਇਹ ਕਰੀਏ ਇਹਨੂੰ ਡਰਾਈਵ ਮੋਡ ਤੇ, ਥੋੜ੍ਹੇ ਜਿਹੇ ਇਹਦੇ ਮੈਂ ਫੰਕਸ਼ਨ ਫੰਕਸ਼ਨ ਵਗੈਰਾ ਸਿੱਖ ਰਿਹਾ ਗਾ ਹਜੇ ਤਾਂ। ਤੇ ਗੱਡੀ ਨੂੰ ਹੌਲੀ ਹੌਲੀ ਆਪਾਂ ਲੈ ਕੇ ਚੱਲੀਏ ਕਿਰਾ। ਮਗਰ ਆਪਣੀ ਸਕਾਰਪੀਓ ਆਉਂਦੀ ਆ, ਹੋ ਗਈ ਉਹਨੂੰ ਥੋੜ੍ਹਾ ਜਿਹਾ ਨਾ ਉਹ 'ਚ ਪਿਕਅਪ ਦੀ ਪ੍ਰੋਬਲਮ ਸੀਗੀ, ਤਾਂ ਕਰਕੇ ਉਹਨੂੰ ਲੈ ਕੇ ਚੱਲੇ ਆਂਗੇ। ਯਾਰ ਇਹਦਾ ਸਟੀਅਰਿੰਗ ਨਹੀਂ ਉੱਪਰ ਨੀਚੇ ਕਰਨਾ ਆਇਆ ਹਜੇ ਤੱਕ ਯਾਰ, ਤੁਸੀਂ ਵੀ ਕਹੋਗੇ ਬੇਇੱਜ਼ਤੀ ਕਰੇ ਨਾ, ਸੱਚੀ ਨਹੀਂ ਬਾਕੀ ਨਹੀਂ ਆਇਆ ਮੈਨੂੰ ਕਰਨਾ। ਮੈਂ ਲੱਭੀ ਜਾਂਦਾ ਉਹਦਾ ਬਟਨ ਮਿਲ ਨਹੀਂ ਰਿਹਾ ਮੈਨੂੰ, ਕੋਈ ਇਹਦਾ ਬਟਨ ਹੀ ਨਹੀਂ ਮਿਲ ਰਿਹਾ ਹੈਗਾ ਯਾਰ। ਸਟੀਅਰਿੰਗ ਪਤਾ ਨਹੀਂ ਕਿਵੇਂ ਉੱਤੇ ਨੀਚੇ ਹੁੰਦਾ। ਚਲ ਅੱਜ ਦਾ ਦਿਨ ਆਈ ਹੈ ਦੂਏ ਨੂੰ ਸੇਲ ਕਰਨਾ ਆਪਾਂ ਗੱਡੀ ਨੂੰ। ਪਤਾ ਨਹੀਂ ਬਾਰਾਂ ਜਾਂ ਤੇਰਾਂ ਮਾਡਲ ਆ, ਬਾਈ ਨੂੰ ਯਾਰ ਪੁੱਛਣਾ ਭੁੱਲ ਗਿਆ ਮੈਂ। ਕੋਈ ਨਾ ਚਲੋ ਤਾਂ ਮੈਂ ਵੀਡੀਓ ਦੇ ਵਿੱਚ ਪਾਉਂਗਾ, ਹੁਣ ਮੈਂ ਨੈਕਸਟ ਵੀਡੀਓ ਪਾ ਰਿਹਾ ਗਾ, ਠੀਕ ਆ। ਉਹਦੇ ਵਿੱਚ ਤੁਹਾਨੂੰ ਪ੍ਰੋਪਰ ਇਹਦੀ ਜਾਣਕਾਰੀ ਦੇ ਦੂੰਗਾ। ਡਿਊਲ ਜ਼ੋਨ ਦੇ ਜਿਹੜੇ ਏਸੀ ਨਹੀਂ ਹੁੰਦੇ ਵੀ ਮਤਲਬ ਆਹ ਬੰਦੇ ਦਾ ਏਸੀ ਅੱਡ ਚੱਲੂ, ਉਹਦਾ ਅੱਡ ਚੱਲੂਗਾ, ਇਹਦੇ ਵਿੱਚ ਤਾਂ ਉਹੀ ਫੰਕਸ਼ਨ ਨੇ ਬਾਬੇ। ਮਿਲ ਗਿਆ ਬਾਈ, ਉਹ ਤਾਂ ਜਮੇ ਹੀ ਬੇਕਾਰ ਕੰਮ ਆ, ਐਡੀ ਮਹਿੰਗੀ ਗੱਡੀ। ਥੱਲੇ ਦੇਖਿਓ ਆਹ ਲੀਵਰ ਲੱਗਿਆ ਹੋਇਆ ਆਹ ਵਾਲਾ, ਇਹਨੂੰ ਖਿੱਚੋ, ਜਿਵੇਂ ਆਪਣਾ ਸਕਾਰਪੀਓ ਦਾ ਨਹੀਂ ਹੈਗਾ ਸਾਈਡ ਤੇ ਲੱਗਿਆ ਹੁੰਦਾ ਹੈਗਾ। ਜਿੱਦਾਂ ਕਿ ਮੈਂ ਤੁਹਾਨੂੰ ਦੱਸ ਰਿਹਾ, ਹੁਣ ਮੈਂ ਸਟੀਅਰਿੰਗ ਐਡਜਸਟ ਆਪਦੀ ਸੀਟ ਦੇ ਕੰਫਰਟੇਬਲ ਸੀਟ ਦੇ ਹਿਸਾਬ ਨਾਲ ਕਰ ਲਿਆ ਤੇ ਹੁਣ ਆਪਾਂ ਚੱਲਦੇ ਆਂਗੇ, ਠੀਕ ਆ। ਇੰਡੀਕੇਟਰ ਵਗੈਰਾ ਦੇਤਾ, ਇੰਡੀਕੇਟਰ ਇਹਦੇ ਉਲਟੀ ਸਾਈਡ ਆਪਣੀ ਬਾਕੀ ਗੱਡੀਆਂ ਨਾਲੋਂ। ਪ੍ਰਾਈਸ ਵਗੈਰਾ ਤੁਹਾਨੂੰ ਸੀਗਾ ਫੋਨ ਤੇ ਦੱਸ ਦਿੱਤਾ ਜਾਊਗਾ, ਤਾਂ ਅਸਲ 'ਚ ਮੈਂ ਪ੍ਰੋਪਰ vlog ਬਣਾਉਂਗਾ। ਬਾਈ ਰਾਈਡ ਬੜੀ ਸਵਾਦ ਆ, ਜੇ ਮੈਂ ਮਾੜਾ ਜਿਹਾ ਪੰਜਾ ਮਾਰਦਾ ਗੱਡੀ ਹੋ ਜਾਂਦੀ ਆ ਉੜਦੀ ਹੋਈ। ਇਹ 'ਚ ਯਾਰ ਮੈਨੂੰ ਮੋਡ ਦਾ ਨੌਲੇਜ ਨਹੀਂ ਹੈਗੀ, ਨਹੀਂ ਮੈਂ ਸਪੋਰਟਸ ਮੋਡ ਲਾਵਾਂ ਕਦੇ ਇਕੋ ਮੋਡ ਲਾਵਾਂ ਯਾਰ, ਉਹਦੀ ਨੌਲੇਜ ਨਹੀਂ ਹੈਗੀ ਮੈਨੂੰ ਯਾਰ ਜਮਾਂ ਵੀ। ਚਲੋ ਮੈਂ ਇੰਜੋਏ ਕਰ ਲਾਂ ਥੋੜੀ ਰਾਈਡ ਨੂੰ, ਮਿਲਦੇ ਆ ਉੱਥੇ। ਲਓ ਜੀ ਮਿੱਤਰੋ, ਸਵਾਦ ਆ ਰਿਹਾ ਪੂਰਾ ਫੁੱਲ ਬਈ audi ਚਲਾਉਣ ਦਾ ਇਹ, ਠੀਕ ਆ। ਇਹਦੀ ਡਿਟੇਲ ਵਗੈਰਾ ਤਾਂ ਤੁਹਾਨੂੰ ਅਸੀਂ ਉੱਥੇ ਦੇ ਹੀ ਦੇਣੀ ਆ। ਇਹਦਾ ਸੀਨ ਕੱਟ ਕੇ ਮੈਂ ਕੋਸ਼ਿਸ਼ ਕਰਾਂਗਾ ਵੀ ਸੀਨ ਕੱਟ ਕੇ ਇਹਦਾ ਮੈਂ ਉਹਦੇ ਵਿੱਚ ਲਾਵਾਂ। ਮੈਂ ਹੁਣ ਤੁਹਾਨੂੰ ਦੱਸਦਾ, ਠੀਕ ਆ ਜੀ। ਗੱਡੀ ਚਲਾਈ ਦੇ ਵਿੱਚ ਪੂਰੀ ਓਕੇ ਆ ਗਈ, ਪੂਰਾ ਵਾਕ ਰਾਊਂਡ ਤੋਂ ਲੈ ਕੇ ਗੱਡੀ ਦਾ ਪੂਰਾ ਰਿਵਿਊ ਜਿਹੜਾ ਤੁਹਾਨੂੰ ਆਪਾਂ ਗੱਡੀ ਖੜਾ ਕੇ ਉੱਥੇ ਦੇਵਾਂਗੇ, ਠੀਕ ਆ ਜੀ। ਤੇ ਮੈਨੂੰ ਆਏ ਆਪਾਂ ਫਟਾਫਟ ਉੱਥੇ ਪਹੁੰਚੀਏ ਜਿੱਥੇ ਆਪਾਂ ਪਹੁੰਚਣਾਗਾ। ਆਪਾਂ ਸਕਾਰਪੀਓ ਖੜਾ ਕੇ ਆਉਣੀ ਆ ਤੇ ਵਾਕ ਰਾਊਂਡ ਵਗੈਰਾ ਮੈਂ ਪੂਰਾ ਫੁੱਲ ਦੇ ਰਿਹਾ ਗੱਡੀ ਦਾ।
ਤੇ ਸਾਡੇ ਵਾਲਾ ਮਗਰੀ ਹੈਗਾ ਗੱਡੀ, ਉਹ ਵੀ ਦਬੱਲੀ ਲਈ ਆਉਂਦਾ ਹੈਗਾ। ਉਹ ਅਸੀਂ ਆਪਣੀ ਸਕਾਰਪੀਓ ਮਗਰੀ ਆ ਰਹੀ ਹੈਗੀ, ਠੀਕ ਆ। ਤੇ ਸਪੀਕਰ ਵਗੈਰਾ ਦੀ, ਠੀਕ ਆ, ਵਿੱਚ ਮਾੜੀ ਮਾੜੀ ਆਵਾਜ਼ ਜੀ ਆ ਰਹੀ ਹੈ, ਪਰ ਗਾਣਾ ਤਾਂ ਨਹੀਂ ਚੱਲ ਰਿਹਾ, ਰੇਡੀਓ ਸ਼ਾਇਦ ਲੱਗਿਆ ਹੋਵੇ। ਤੇ ਮੈਂ ਕਿਹਾ ਚੱਲ ਅਟੈਚਮੈਂਟ ਇਹਦੀ ਤੁਹਾਨੂੰ ਪਤਾ ਵਰਨਾ ਵਾਲਾ ਕੰਮ ਹੀ ਆਪਣੀ ਸਕਾਰਪੀਓ ਵਾਲਾ ਕੰਮ, ਹੈਂਡ ਬ੍ਰੇਕ ਖਿੱਚ ਕੇ ਫੇਰ ਹੀ ਹੁੰਦਾ। ਇਹਦੇ ਹੈਂਡ ਵੀ ਨਿੱਕੇ ਜਿਹੇ ਆ, ਤੁਹਾਨੂੰ ਚੈੱਕ ਕਰਵਾਉਂਗਾ ਸਾਰਾ ਖੜਾ ਕੇ। ਹੁਣ ਚੱਲਦੀ ਗੱਡੀ 'ਚ ਪਤਾ ਕੀ ਆ, ਆਪਾਂ ਜ਼ਿਆਦਾ ਇੱਧਰ ਉੱਧਰ ਧਿਆਨ ਨਹੀਂ ਦੇ ਸਕਦੇ। ਡਰਾਈਵ ਸੇਫ ਸਭ ਤੋਂ ਵੱਧ ਮੇਰਾ ਧਿਆਨ ਸਿੱਧਾ ਹੈਗਾ, ਮੇਰਾ ਮੋਬਾਈਲ 'ਚ ਵੀ ਘੱਟ ਧਿਆਨ ਹੈਗਾ, ਕਿਉਂਕਿ ਮੇਰਾ ਧਿਆਨ ਸਿੱਧਾ ਐਂ ਆ ਵੀ ਆਪਾਂ ਗੱਡੀ ਨੂੰ ਸਿੱਧਾ ਸਹੀ ਸਲਾਮਤ ਲੈ ਕੇ ਚੱਲੀਏ, ਉੱਥੇ ਵਾਪਸ ਲੈ ਕੇ ਆਈਏ। ਉੱਥੋਂ ਜਾਣਾ ਆਪਾਂ ਥੋੜ੍ਹਾ ਹੀ ਦਸ ਕੁ ਕਿਲੋਮੀਟਰ ਦੇ ਫਰਕ ਸੀ ਆਪਣਾ ਜਾਣ ਵਾਲਾ, ਠੀਕ ਆ ਜੀ। ਤੇ ਗੱਡੀ ਚਲਾਉਣ 'ਚ ਵੀਰੇ ਬਹੁਤ ਵਧੀਆ, ਜਿਹੜੇ ਭਰਾ ਨੇ ਆਪਦਾ ਸ਼ੌਂਕ ਪੂਰਾ ਕਰਨਾ ਹੋਵੇ ਘੱਟ ਰੁਪਈਆਂ ਦੇ ਵਿੱਚ audi ਦਾ, ਮੈਂ ਕਹਿੰਦਾ ਬਈ ਇਹ ਗੱਡੀ ਛੱਡਣ ਵਾਲੀ ਹੈ ਨਹੀਂ ਗੀ, ਠੀਕ ਆ। ਮੇਰੀ ਸਾਡੀ ਮਜਬੂਰੀ ਆ ਕਿ ਅਸੀਂ ਨਹੀਂ ਲੈ ਸਕਦੇ, ਚਲੋ ਠੀਕ ਆ, ਕਿਉਂਕਿ ਪਹਿਲੇ ਆਲਰੇਡੀ ਸਾਡੇ ਕੋਲ ਦੋ ਗੱਡੀਆਂ, ਤੀਸਰੀ ਗੱਡੀ 'ਚ ਲੈਣ ਦੀ ਸਲਾਹ ਕਰ ਰਹੇ ਆਂਗੇ, ਤੇ ਉਹਨਾਂ 'ਚੋਂ ਇੱਕ ਅਸੀਂ ਸੇਲ ਵੀ ਕਰਨੀ ਆ। ਆਈ ਟਵੰਟੀ ਆਪਾਂ ਸੇਲ ਕਰਕੇ ਹੋਰ ਲਿਆਵਾਂਗੇ ਸ਼ਾਇਦ, ਜੇ ਨਾ ਵੀ ਸੇਲ ਕਰੀ ਲਿਆਉਣੀ ਤਾਂ ਫਿਰ ਵੀ ਪਊਗੀ, ਹੋ ਸਕਦਾ ਫੋਰਚੂਨਰ ਲਈਏ। ਦੇਖੋ ਗੱਡੀ, ਮੈਂ ਕਹਿੰਦਾ ਮੇਰਾ ਖੁਦ ਦਾ ਦਿਲ ਹੈਗਾ ਗੱਡੀ ਰੱਖਣ ਦਾ, ਪਰ ਮੈਨੂੰ ਪਤਾ ਘਰੇ ਇੰਨੀਆਂ ਗਾਲਾਂ ਪੈਣਗੀਆਂ ਵੀ ਤੈਨੂੰ ਕੀ ਲੋੜ ਪਈ ਸੀ ਇੰਨੀ ਮਹਿੰਗੀ ਗੱਡੀ ਲੈਣ ਦੀ, ਵੀ ਤੂੰ ਘੱਟ ਰੁਪਈਆਂ ਵਾਲੀ ਲੈ ਲੈ। ਆਪਣਾ ਤੁਹਾਨੂੰ ਪਤਾ ਥੋੜ੍ਹਾ ਜਿਹਾ ਘਰੇ ਕਰਦੇ ਹੁੰਦੇ ਨੇ ਆਪਣੇ ਜੱਟ ਜਿਵੇਂ ਦਾ, ਤੁਹਾਨੂੰ ਪਤਾ ਗਾਲਾਂ ਤਾਂ ਪੈਂਦੀਆਂ ਹੁੰਦੀਆਂ। ਮਨ ਹੈਗਾ ਹੀ ਨਹੀਂ ਪਤਾ ਰੱਖ ਵੀ ਲਈਏ, ਮੈਂ ਮਨਾ ਮਨੂ ਕੇ ਦੇਖੂੰਗਾ ਘਰੇ, ਕੋਸ਼ਿਸ਼ ਕਰੂੰਗਾ। ਬਾਕੀ ਗੱਡੀ ਬਣੀ ਹੁਣ ਤੁਹਾਡੇ ਲਈ ਆ, ਤੁਹਾਡੇ ਦੇਖਦੇ ਕਿਹੜੇ ਭਰਾਵਾਂ ਦੀ ਕਿਸਮਤ ਆ, ਜੇ ਪਹਿਲਾਂ ਪਹਿਲਾਂ ਲੈ ਗਏ ਲੈ ਗਏ, ਜੇ ਮੇਰਾ ਮਨ ਬਣ ਗਿਆ ਦੋ ਚਾਰ ਦਿਨਾਂ 'ਚ ਫਿਰ ਤਾਂ ਮੈਂ ਹੀ ਰੱਖ ਲੂੰ ਗੱਡੀ, ਠੀਕ ਆ ਜੀ। ਚਲੋ ਇਸ ਤੋਂ ਬਾਅਦ ਆਪਾਂ ਗਾਂਹ ਚੱਲ ਕੇ ਮਿਲਦੇ ਹਾਂ। ਗੱਡੀ ਦਾ ਸਵਾਦ ਪੂਰਾ ਫੁੱਲ ਆ ਰਿਹਾ ਹੈਗਾ। ਹੈਂਡ ਬ੍ਰੇਕ ਇਹਦੇ ਤੁਹਾਨੂੰ ਪਤਾ ਹੀ ਆ, ਉਹ ਦੂਜਾ ਬਟਨ ਜੇ ਵਾਲੇ ਹੁੰਦੇ ਹੈਗੇ। ਫੰਕਸ਼ਨ ਸਾਰੇ, ਇੰਡੀਕੇਟਰ ਇੱਧਰਲੀ ਸਾਈਡ ਆ, ਵਾਸ਼ਰ ਇੱਧਰਲੀ ਸਾਈਡ ਆ, ਉਹ ਤੁਹਾਨੂੰ ਮੈਂ ਪ੍ਰੋਪਰ ਡਿਟੇਲ ਦੇ ਦੂੰਗਾ। ਮੇਰਾ ਮਜ਼ਾ ਹੀ ਇੰਨਾ ਆ ਰਿਹਾ ਚਲਾਉਣ ਦਾ, ਠੀਕ ਹੈ ਜੀ, ਮਿਲਦੇ ਹਾਂ। ਹਾਂਜੀ, ਗੱਡੀ ਆਪਣੀ ਚੈੱਕ ਕਰੀ ਜਾਂਦੇ ਨੇ ਬਾਈ, ਪਿਕਅਪ ਦੀ ਦਿੱਕਤ ਸੀਗੀ, ਉਹ ਉੱਥੇ ਕੋਈ ਫਿਊਜ਼ ਫਿਊਜ਼ ਦਾ ਛੋਟਾ ਜਿਹਾ ਕੰਮ ਜਿਹੀ ਹੈਗਾ ਗੱਡੀ ਦਾ, ਉਹ ਹੋ ਜਾਊਗਾ। ਇੱਕ ਸ਼ੀਸ਼ੇ ਦੇ ਨਾ ਸਿਲੀਕੋਨ ਪੈਣ ਵਾਲੀ ਹੈਗੀ ਉਰੇ, ਸਿਲੀਕੋਨ ਢਿੱਲੀ ਸੀ, ਉਹਦੇ ਕਰਕੇ ਹੱਥ ਮਾਰਦਾ ਸ਼ੀਸ਼ਾ ਉੱਪਰ ਆਉਂਦਾ, ਉਹਦੇ ਰਾਹੀਂ ਪਾਣੀ ਅੰਦਰ ਜਾਂਦਾ ਸੀ ਜਿਹੜਾ ਆਪਣਾ ਸਾਰਾ ਮੈਟ ਭਿੱਜਿਆ ਹੋਇਆ। ਬਾਈ ਕਹਿੰਦਾ ਗੱਡੀ ਆਪਾਂ ਪੂਰੀ ਪੱਟ ਕੇ ਮੈਟ ਮੂਟ ਵਗੈਰਾ ਸਾਰੇ ਅੰਦਰੋਂ ਸੀਟਾਂ ਖੋਲ੍ਹ ਕੇ ਸੁਕਾ ਕੇ ਉਧਰ ਸਿਲੀਕੋਨ ਵਗੈਰਾ ਹੀ ਭਰਿਆ ਜਾਊਗਾ, ਸਾਰੀ ਗੱਡੀ ਓਕੇ ਹੋ ਜੂ। ਪਿਕਅਪ ਆ ਦੋ ਮੇਨ ਦਿੱਕਤਾਂ ਸੀ, ਦੋਨੇ ਮੇਨ ਦਿੱਕਤਾਂ ਦੂਰ ਹੋ ਜਾਣਗੀਆਂ ਆਪਣੀਆਂ, ਠੀਕ ਆ ਜੀ। ਚਲੋ ਅਜੇ ਗੱਡੀ ਦਾ ਕੋਈ ਬਾਹਲਾ ਨੁਕਸਾਨ ਤਾਂ ਹੈ ਨਹੀਂ ਗਾ ਆਪਣਾ, ਵੀ ਆਪਣਾ ਕੋਈ ਗੱਡੀ ਆਪਾਂ ਹੀ ਬਾਹਲੀ ਚਲਾਈ ਹੋਵੇ। ਉਹ ਕਹਿੰਦੇ ਬਸ ਪਿਕਅਪ ਦੀ ਦਿੱਕਤ ਸੀ, ਪਿਕਅਪ ਦੀ ਦਿੱਕਤ ਦੂਰ ਕਰ ਦਿੱਤੀ ਜਾਊਗੀ, ਗੱਡੀ ਆਪਣੀ ਚਕਾ ਚੱਕ ਹੋ ਜਾਊਗੀ। ਮਾੜਾ ਮੋਟਾ ਮੈਂ ਕਿਹਾ ਹੋਰ ਵੀ ਜਿਹੜਾ ਹੱਥ ਪੱਲੇ ਜਿਵੇਂ ਆਹ ਬੰਪਰ ਲੋਕ ਲੂਕ ਨਿਕਲੇ ਹੋਏ ਨੇ, ਪਹਾੜਾਂ ਜਾਂਦੇ ਰਹਿੰਦੇ ਨਾ, ਲੱਗ ਜਾਂਦੀ ਹੈਗੀ ਉੱਚੇ ਨੀਵੇਂ ਥਾਂ 'ਤੇ। ਮੂਹਰਲਾ ਬੰਪਰ ਵੀ ਢਿੱਲਾ ਹੀ ਆ ਥੋੜ੍ਹਾ ਜਿਹਾ, ਇਹ ਲੱਗ ਗਿਆ ਸੀ ਮੈਥੋਂ ਇਹ, ਮੈਂ ਚੜ੍ਹਾਈ ਤੋਂ ਕਿਸੇ ਹੋਟਲ ਦੀ ਚੜ੍ਹਾਈ ਤੋਂ ਥੱਲੇ ਉਤਾਰ ਰਿਹਾ ਜਦੋਂ, ਉਦੋਂ ਲੱਗ ਗਿਆ ਸੀ, ਉਦੋਂ ਪੇਚ ਨਾਲ ਖੜਾਇਆ ਸੀਗਾ ਇਹ। ਚਲੋ ਮਾੜੀ ਮੋਟੀ ਸੈਟਿੰਗ ਕਰਾ ਕੇ ਗੱਡੀ ਓਕੇ ਕਰ ਲਾਂਗੇ, ਤਾਂ ਕਿ ਲੰਬੇ ਰੂਟ 'ਤੇ ਗੱਡੀ ਆਪਾਂ ਇਹੀ ਲੈ ਕੇ ਜਾਣੀ ਹੈਗੀ। ਕਿਤੇ ਵੀ ਆਪਾਂ ਜਾਂਦੇ ਹਾਂ, ਇਹਦੀ ਐਵਰੇਜ ਵਗੈਰਾ ਵੀ ਆਪਾਂ ਨੂੰ ਵਧੀਆ ਬੈਨੀਫਿਟ ਦਿੰਦੀ ਹੈ। ਬਾਕੀ ਦੇ ਲਾਏ ਅੰਦਰ ਨੇਗੇ, ਕਿਤੇ ਕੋਈ ਚਲਾਣ ਦਾ ਕੋਈ ਚੱਕਰ ਨਹੀਂ ਹੈਗਾ ਆਪਾਂ ਨੂੰ। ਵੇਖ ਲਓ ਲੈ, ਲਾਏ ਅੰਦਰ ਆ ਗਏ ਇਹਦੇ, ਦੂਜੀ ਗੱਡੀਆਂ ਦੇ ਆਪਣੇ ਬਾਹਰ ਨੇ ਕਿਤਾਂ ਕਰਕੇ ਹੁਣ ਕਿਤੇ ਜਾਂਦੇ ਆ। ਠੀਕ ਆ, ਇੱਕ ਤਾਂ ਇਹਦੇ ਡਾਕੂਮੈਂਟ ਸਾਰੇ ਓਕੇ ਰਹਿੰਦੇ ਨੇ ਹਰ ਟਾਈਮ, ਘਰ ਦੇ ਚਲਾਉਂਦੇ ਨੇ ਨਾ, ਡਾਕੂਮੈਂਟ ਓਕੇ ਹੁੰਦੇ, ਲੰਬੇ ਰੂਟ ਤੇ ਇਹਨੂੰ ਹੀ ਖਿੱਚਿਆ ਕਰਾਂਗੇ ਹੁਣ। ਮੇਨ ਸੀਗੀ ਪਿਕਅਪ ਦੀ ਦਿੱਕਤ, ਉਹ ਦੂਰ ਹੋਈ ਜਾਣੀ ਆ। ਠੀਕ ਹੈ ਜੀ। ਹੁਣ ਆਪਾਂ ਨਵਾਂ ਬਲੌਗ ਅੱਜ ਐਡਿਟ ਕਰਤਾ ਤੇ ਉਹਨੂੰ ਹੁਣ ਬਸ ਮੈਂ ਅਪਲੋਡ ਕਰਨ ਹੀ ਲੱਗਿਆਗਾ। ਥੱਲੇ ਆਪਣਾ ਨਾ ਕੰਮ ਚੱਲ ਰਿਹਾ, ਇੱਕ ਜਾਲੀ ਲਵਾ ਰਹੇ ਆਂਗੇ। ਆਹ ਆਪਾਂ ਟੈਂਕੀ ਨਵੀਂ ਰਖਾਈ ਸੀਗੀ, ਐਂ ਇੱਥੋਂ ਲੀਕ ਕਰ ਰਿਹਾ ਮੈਨੂੰ ਲੱਗਦਾ ਪਾਣੀ ਥੋੜਾ ਥੋੜਾ। ਹਾਂ, ਲੀਕ ਕਰ ਰਿਹਾ ਹਲਕਾ ਹਲਕਾ ਪਾਣੀ। ਆਹ ਜੋੜ ਲਾਏ ਸੀ ਆਪਾਂ ਸਾਰੇ, ਇਹਨਾਂ ਚੋਂ ਮੈਨੂੰ ਲੱਗਦਾ ਆਹ ਜੋੜ ਇੱਥੋਂ ਲੀਕ ਕਰੀ ਜਾਂਦਾ ਗਾ। ਹੁਣ ਬਾਲ ਬੰਦ ਕਰਿਆ ਹੈਗਾ ਤਾਂ ਕਿ ਥੱਲੇ ਪਾਣੀ ਨਾ ਜਾਵੇ। ਥੱਲੇ ਆਪਾਂ ਪਾਈਪ ਵੱਢਣ ਲੱਗੇ ਹਾਂ, ਤੁਹਾਨੂੰ ਦਿਖਾਊਂਗਾ ਕਿਵੇਂ। ਠੀਕ ਆ, ਆਹ ਆਪਾਂ ਪਹਿਲਾਂ ਇੱਥੇ ਪਾਈਪ ਛੱਡੀ ਸੀ, ਇੱਥੋਂ ਪਾਈਪ ਵੱਢੀ ਹੈਗੀ। ਪਹਿਲਾਂ ਆਪਣਾ ਉਹ ਟੈਂਕੀ ਆਪਣੀ ਸਾਂਝੀ ਹੁੰਦੀ ਸੀ, ਉਹ ਅੱਡ ਕਰ ਲਈ। ਹੁਣ ਆਪਾਂ ਉਧਰੋਂ ਪਾਣੀ ਆਉਂਦਾ ਹੈਗਾ, ਇੱਧਰੋਂ ਜਾਂਦਾ ਹੈਗਾ। ਟੈਂਕੀ ਦੇਖ ਲਈ ਸੱਚ ਭਰੀ ਹੋਈ ਆ। ਯਾਰ ਇੱਕ ਤਾਂ ਨਾ ਇੱਕ ਹੱਥ ਨਾਲ ਖੋਲ੍ਹਣੀ ਚੀਜ਼ ਔਖੀ ਆ, ਕਿਉਂਕਿ ਮੌਸਮ ਹੋਇਆ ਪਿਆ ਗੰਦਾ, ਹਨੇਰੀ ਆਉਣ ਤੋਂ ਟੈਂਕੀ ਭਰਨ ਵਾਲੀ ਹੈਗੀ। ਜੇ ਟੈਂਕੀ ਆਪਾਂ ਨਾ ਭਰੀ, ਉੱਡਣ ਦਾ ਡਰ ਹੈਗਾ ਇਹਦਾ। ਢੱਕਣ ਵੀ ਟਾਈਟ ਕਰਦੀ ਹੈ। ਏਸੀ ਦੇਖੋ ਸਾਡੇ ਇੱਧਰ ਕਿੰਨੇ ਲੱਗੇ ਹੋਏ ਨੇਗੇ। ਇੱਕ ਏਸੀ ਤਾਂ ਆਪਣਾ ਹੀ ਆ ਜਿਹੜਾ ਇਸ ਟਾਈਮ ਬੰਦ ਪਿਆ, ਇੱਕ ਏਸੀ ਆਹ, ਇੱਕ ਏਸੀ ਉਹ, ਦੋ, ਤਿੰਨ, ਚਾਰ, ਪੰਜ, ਪਰਲੇ ਪਾਸੇ ਛੇ, ਸੱਤ, ਸੱਤ, ਅੱਛਾ ਚਾਰ ਉੱਧਰਲੀ ਸਾਈਡ ਆ, ਚਾਰ, ਪੰਜ, ਛੇ, ਸੱਤ, ਅੱਠ, ਨੌ, ਨੌ, ਇੱਕ ਉਹ ਦਸ, ਇੱਕ ਉਹ ਗਿਆਰਾਂ, ਗਿਆਰਾਂ ਏਸੀ ਤਾਂ ਸਾਡੇ ਕੋਠੇ ਤੇ ਇੱਧਰ ਹੀ ਲੱਗੇ ਪਏ ਨੇਗੇ। ਬਾਕੀ ਪਤਾ ਨਹੀਂ ਗਿਆਰਾਂ ਉੱਧਰ, ਗਿਆਰਾਂ ਉਹ ਪਰਲੇ ਪਾਸੇ ਵੀ ਹੋ ਸਕਦੇ ਆ। ਏਸੀ ਬੜੇ ਲੱਗੇ ਹੋਏ ਨੇ ਉਰੇ। ਹਜੇ ਕਹਿੰਦੇ ਗਰਮੈਸ਼ ਹੁੰਦੀ ਆ। ਹੁਣ ਆਪਾਂ ਵੀ ਕੀ ਕਰੀਏ, ਮਜਬੂਰੀਆਂ ਨੇ, ਲਾਉਣੇ ਪੈਂਦੇ ਨੇਗੇ। ਉੱਪਰ ਘਾਹ ਉੱਗਿਆ ਪਿਆ। ਚਲੋ ਥੱਲੇ ਤੁਹਾਨੂੰ ਦਿਖਾਉਣਾ ਪ੍ਰੋਜੈਕਟ ਕੀ ਹੋ ਰਿਹਾ ਹੈਗਾ। ਇਹ ਪੌੜੀਆਂ ਉਤਰਦੀਆਂ ਆਪਣੀਆਂ ਸਿੱਧੀਆਂ ਇੱਧਰ ਨੂੰ, ਕੋਠੇ ਅਟੈਚ ਆਪਣੇ ਦੋ ਸਾਈਡ ਤੇ। ਆਹ ਲੱਗਿਆ ਹੋਇਆ ਪ੍ਰੋਜੈਕਟ, ਇਹਦੇ ਜਾਲੀ ਲਾਉਣੀ ਹੈਗੀ, ਜਾਲੀ ਲਾ ਕੇ ਇਹਦੇ ਸਪੋਰਟ ਲਾਈ ਹੈਗੀ। ਆਹ ਪਾਈਪ ਜਾਂਦੀ ਹੈਗੀ, ਪਾਈਪ ਵੱਢਦੇ ਆ ਹੁਣ ਇਹਨੂੰ। ਹਾਂਜੀ ਸੱਜਣੋ, ਇਸ ਵਾਰ ਆਪਣੇ ਕੋਲ ਫੇਰ ਆ ਗਈ Audi A four। ਅੱਜ ਫੇਰ ਆਪਾਂ ਇਹਨੂੰ ਟਰਾਈ ਤੇ ਲੈ ਕੇ ਆਏ ਆ। ਲਓ ਜੀ, ਆ ਜਾਓ ਜੀ ਅੰਦਰ। ਆਪਣਾ ਭਰਾ ਮਨਵੀਰ ਆਪਣੇ ਨਾਲ ਆਇਆ ਹੋਇਆ ਅੱਜ। ਤੇ ਗੱਡੀ ਦੇ ਨਾ ਜਿਹੜੀ ਰਿਵਿਊ ਵੀਡੀਓ ਸੀ ਉਹ ਆਪਣੀ ਰਹਿ ਗਈ ਸੀ ਕਰਨ ਵਾਲੀ। ਰਿਵਿਊ ਵੀਡੀਓ ਆ ਜਿਹੜੀ ਆਪਾਂ ਦੁਬਾਰੇ ਕਰਾਂਗੇ ਇੱਕ ਦਿਨ, ਹੋ ਸਕਦਾ ਅੱਜ ਹੀ ਆਪਾਂ ਰਿਵਿਊ ਵੀਡੀਓ ਬਣਾ ਦਈਏ। ਉਹਦੇ ਗੱਡੀ ਧੋਤੀ ਹੋਈ ਚੰਗੀ ਭਲੀ। ਤੇ ਆਹ ਫਾਇਦਾ ਹੈਗਾ ਆਟੋਮੈਟਿਕ ਗੱਡੀ ਦਾ। ਤੇ ਲਓ ਜੀ, ਡਰਾਈਵ ਮੋਡ ਲੱਗ ਗਈ। ਹੁਣ ਇਸ ਤੋਂ ਬਾਅਦ ਆਪਣਾ ਮੰਨ ਕੇ ਚਲੋ ਇੱਕ ਲੱਤ ਵਿਹਲੀ ਆ, ਕਹਿੰਦੇ ਇੱਕ ਹੱਥ ਵਿਹਲਾ, ਆਹ ਸੁੱਖ ਹੈਗਾ ਜੀ। ਬਸ ਮੈਂ ਸਟੀਅਰਿੰਗ ਲੱਗਦਾ ਜ਼ਿਆਦਾ ਨੀਵਾਂ ਕਰ ਲਿਆ, ਉਹਦੇ ਕਰਕੇ ਕੀ ਆ ਮੇਰੇ ਗੋਡੇ ਤੇ ਵੱਜ ਰਿਹਾ ਹੈਗਾ। ਤੇ ਇੱਥੇ ਮਾੜਾ ਮਾਲ 'ਚ ਅੱਜ ਆਏ ਸੀ, ਥੋੜਾ ਸ਼ੋਅ ਦਾ ਟਾਈਮ ਪਤਾ ਕਰਨ ਆਏ ਸੀਗੇ। ਮੈਂ ਨਾਲ ਲੰਘੀ ਚੱਲਿਆ, ਨਾਲੇ ਸ਼ੋਅ ਦਾ ਟਾਈਮ ਪਤਾ ਕਰ ਲਾਂਗੇ। ਗਾਂਧੀ ਥ੍ਰੀ ਦੇਖਣ ਦਾ ਮਨ ਸੀਗਾ, ਕਿਉਂਕਿ ਸਾਰੇ ਜਣੇ ਦੇਖ ਆਏ, ਮੈਂ ਇੱਕ ਰਹਿ ਗਿਆ ਇਕੱਲਾ। ਮਨਵੀਰ ਵੀ ਦੇਖ ਆਇਆ। ਤੇ ਹੁਣ ਦੇਖਦੇ ਹਾਂ, ਟਰਾਈ ਮਾਰਦੇ ਹਾਂ, ਜੇ ਅੱਜ ਟਾਈਮ ਲੱਗਿਆ ਤਾਂ ਅੱਜ ਜ਼ਰੂਰ ਫਿਲਮ ਦੇਖਾਂਗੇ। ਥੋੜਾ ਨਾ ਟਾਈਮ ਦੀ ਸ਼ਾਰਟੇਜ ਹੋ ਜਾਂਦੀ ਆ। ਤੇ ਹੁਣ ਚੱਲੇ ਆ ਮਾੜਾ ਪ੍ਰੇਮ ਦੇ ਰੋਲ ਖਾਣ। ਆਪਣੇ ਬਹੁਤ ਫੇਮਸ ਹੈਗਾ ਬਾਈ, ਰੋਲ ਬਣਾਉਂਦਾ ਹੈਗਾ ਪ੍ਰੇਮ, ਤੁਹਾਨੂੰ ਵੀ ਚੈੱਕ ਕਰਾਉਂਦੇ ਆ ਉੱਥੇ। ਲਓ ਜੀ, ਲੈਂਸਰ ਗੱਡੀ ਆਪਣੇ ਕੋਲ ਪਹਿਲਾਂ ਕਿਸੇ ਟਾਈਮ ਕਹਿੰਦੇ ਲੈਂਸਰ ਵੀ ਹੁੰਦੀ ਸੀਗੀ।
ਜਿਵੇਂ ਜੱਸੀ ਗਿੱਲ ਬਾਈ ਨੇ ਕਿਹਾ ਗਾਣੇ 'ਚ। ਤੇ ਥੋੜਾ ਸੀਟ ਨੂੰ ਮੈਂ ਐਡਜਸਟ ਕਰ ਲੈਂਦਾ ਹੈਗਾ ਤੇ ਉਹ ਵੈਰੀ ਗੁੱਡ। ਬਾਬਾ ਯਾਰ ਸ਼ੌਕਰਾਂ ਦਾ ਨਹੀਂ ਪਤਾ ਲੱਗਦਾ, ਸ਼ੌਕਰ ਬਾਹਲੇ ਸਿਰ ਆ ਗਏ ਇਹਦੇ। ਮਨਵੀਰ ਸਾਡਾ ਬੰਦਾ ਸੰਗਦਾ ਥੋੜਾ ਜਿਹਾ, ਠੀਕ ਆ, ਆਪਣਾ ਭਰਾ ਹੈਗਾ ਮਨਵੀਰ। ਤੇ ਜਿੱਦਾਂ ਕਿ ਤੁਸੀਂ ਆਪਣੀ ਵੀਡੀਓ ਨੂੰ ਕਾਫੀ ਪਿਆਰ ਦੇ ਰਹੇ ਹੋਗੇ ਤੇ ਸਾਨੂੰ ਬੁਲਟਾਂ ਵਾਸਤੇ ਵੀ ਕਾਫੀ ਕਾਲ ਆ ਰਹੀ ਆ, ਸਾਰੇ ਭਰਾਵਾਂ ਦਾ ਧੰਨਵਾਦ ਕਰਦੇ ਆਂਗੇ। ਤੇ ਇਦਾਂ ਹੀ ਪਿਆਰ ਬਣਾ ਕੇ ਰੱਖਿਓ। ਤੇ ਕੁਛ ਕੁ ਦਿਨਾਂ ਨੂੰ ਆਪਾਂ ਵੈਸੇ ਵੀ ਆਪਾਂ ਨੈਣਾ ਦੇਵੀ ਜਾਣਾ ਸੀਗਾ ਮੱਥਾ ਟੇਕਣ, ਤੇ ਦੇਖਦੇ ਹਾਂ ਉੱਤੇ ਆਪਾਂ ਕਿਹੜੀ ਗੱਡੀ ਲੈ ਕੇ ਜਾਂਦੇ ਆ। ਆਪਣੀ ਆਈ ਟਵੰਟੀ ਵੀ ਜਮਾ ਓਕੇ ਹੋ ਗਈ, ਪਿਕਅਪ ਦੀ ਜਿਹੜੀ ਪ੍ਰੋਬਲਮ ਸੀਗੀ ਬਾਈ ਨੇ ਬਿਲਕੁਲ ਸੋਲਵ ਕਰਤੀ। ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ ਜਦੋਂ ਆਪਣੀ ਆਈ ਟਵੰਟੀ ਆ ਗਈ ਨਾ, ਤੁਹਾਨੂੰ ਵੀਡੀਓ ਦੇ ਵਿੱਚ ਦਿਖਾਊਂਗਾ ਜੀ ਕੀ ਕੀ ਪ੍ਰੋਬਲਮ ਆ ਰਹੀ ਸੀਗੀ। ਬਹੁਤ ਜ਼ਿਆਦਾ ਕਲੀਨ ਕਰੀ ਆ ਗੱਡੀ, ਸਾਫ਼ ਸੁਥਰੀ ਓਕੇ ਦੀ ਰਿਪੋਰਟ ਹੋ ਗਈ ਹੁਣ। ਤੇ ਚਲੋ ਮਿਲਦੇ ਹਾਂ ਆਪਾਂ ਪ੍ਰੇਮ ਕੋਲ ਚੱਲਦੇ ਹਾਂ ਪਹਿਲਾਂ ਰੋਲ ਖਾਣ ਜੀ। ਹਾਂ ਮਿੱਤਰੋ, ਪ੍ਰੇਮ ਵਾਲੇ ਦੇ ਆਏ ਆ, ਪ੍ਰੇਮ ਰੋਲ ਵਾਲਾ ਭਰਾ, ਠੀਕ ਆ, ਨਾਮ ਲਿਖਿਆ ਹੋਇਆ ਹੈਗਾ। ਉਹਦੇ ਉੱਪਰ ਚਿਕਨ ਰੋਲ ਬਣਦੇ ਆ, ਉੱਥੇ ਉਹ ਐਗ ਰੋਲ ਵਗੈਰਾ ਬਣਾਉਂਦਾ ਹੈਗਾ, ਵਧੀਆ ਫੇਮਸ ਆ। ਆਹ ਕਚਹਿਰੀਆਂ ਵਾਲਾ ਪੁਲ ਆ ਜਾਂਦਾ ਹੈਗਾ ਉੱਥੇ, ਉਹ ਜਿਹੜਾ ਪੁਲ ਜਾ ਰਿਹਾ ਉਹ ਕਚਹਿਰੀਆਂ ਵਾਲਾ ਪੁਲ ਹੈਗਾ, ਠੀਕ ਆ ਜੀ। ਇੱਥੇ ਸਾਹਮਣੇ ਪਾਰਕਿੰਗ ਆ, ਮੂਹਰੇ ਕੇ ਐਸ ਵਾਲੇ ਨੇਗੇ, ਵਧੀਆ ਮਤਲਬ ਖਾਸਾ ਵਧੀਆ ਟੇਸਟ ਆ ਬਾਈ ਦਾ, ਫੇਮਸ ਵੀ ਹੈਗੇ ਆਗੇ। ਲੈ ਬਾਈ ਨਾਲੇ ਟੇਸਟ ਕਰਾਊਗਾ, ਚੈੱਕ ਕਰਾਊਗਾ ਬਾਈ, ਵਧੀਆ ਬਣਾਉਂਦਾ ਹੈਗਾ ਰੋਲ। ਇਹ ਆਪਣੇ ਐਗ ਰੋਲ ਆ ਗਏ ਹਨਾ ਜੀ, ਚਾਰ ਐਗ ਰੋਲ ਹੋ ਜਾਣਗੇ। ਕਦੇ ਵੀ ਕਿਸੇ ਭਰਾ ਨੇ ਆਉਣਾ ਹੋਵੇ ਸਾਹਮਣੇ ਕੇ ਐਸ ਵਾਲਿਆਂ ਦਾ ਹੈਗਾ, ਠੀਕ ਆ ਜੀ। ਕਚਹਿਰੀਆਂ ਵਾਲਾ ਚੌਂਕ ਆ ਆ ਗਿਆ, ਪਰਲੇ ਪਾਸੇ ਕਚਹਿਰੀਆਂ ਰਹਿ ਜਾਂਦੇ, ਉੱਪਰ ਦੀ ਪੁਲ ਕ੍ਰਾਸ ਕਰਦਾ ਹੈਗਾ। ਜੇ ਮੰਨ ਕੇ ਚਲੋ ਤੁਸੀਂ ਸੰਗਰੂਰ ਵਾਲੀ ਸਾਈਡ ਤੋਂ ਆ ਰਹੇ ਹੋ, ਨਾਨਕਸਰ ਵਾਲਾ ਗੁਰਦੁਆਰੇ ਤੋਂ ਥੱਲੋਂ ਦੀ ਹੋ ਕੇ ਨਾ, ਥੱਲੋਂ ਦੀ ਹੋ ਕੇ ਇੱਧਰ ਦੀ ਐਂ ਘੁੰਮ ਕੇ ਆ ਜਿਓ। ਇੱਥੇ ਆ ਪਾਰਕਿੰਗ ਆ, ਵੱਡੀ ਸਾਰੀ ਪਾਰਕਿੰਗ ਤੁਹਾਨੂੰ ਦਿਸ ਜਾਊ ਸਾਹਮਣੇ ਵੇਰਕਾ ਵਾਲਿਆਂ ਦਾ ਹੈਗਾ। ਤੇ ਇੱਧਰ ਐਸਰੀ ਕਾਲਜ ਵਾਲਾ ਪੁਲ ਚੜ੍ਹਦਾ ਗਾ, ਉਹ ਚੜ੍ਹਨ ਦੀ ਲੋੜ ਨਹੀਂ ਹੈਗੀ, ਪਾਰਕਿੰਗ ਦੇ ਨਾਲ ਇੱਥੇ ਆ ਜਿਓ। ਮੋਗੇ ਸਾਈਡ ਤੋਂ ਆਉਂਦੇ ਹੋਗੇ, ਮੋਗੇ ਸਾਈਡ ਤੋਂ ਪੁਲ ਚੜ੍ਹ ਕੇ ਕਚਹਿਰੀਆਂ ਵਾਲਾ ਉੱਤਰਦੇ ਨਾਨਕਸਰ ਕੋਲ ਫੇਰ ਟਰਨ ਮਾਰ ਕੇ ਆਉਣਾ। ਮਾਨਸਾ ਤੋਂ ਸਿੱਧਾ ਹੀ ਆ, ਬਠਿੰਡਾ ਮਾਨਸਾ ਤੋਂ ਆਉਣਾ ਹੋਵੇ। ਲਓ ਜੀ ਚੈੱਕ ਕਰੋ, ਬਹੁਤ ਟੇਸਟੀ ਬਣਾਉਂਦਾ ਬਾਈ। ਅਸੀਂ ਐਡੀ ਦੂਰੋਂ ਬਾਈ ਦਾ ਰੋਲ ਖਾਣ ਹੀ ਆਉਂਦੇ ਹੁੰਦੇ ਹੈਗੇ। ਆਹ ਖੜੀ ਆ ਆਪਣੀ audi. ਤੇ ਹੁਣ ਚਾਰ ਤਾਂ ਐਗ ਰੋਲ ਤੇ ਇੱਕ ਚਿਕਨ ਰੋਲ। ਆਪਣੇ ਨਾਲ ਦੇ ਬੰਦੇ ਇੱਕ ਐਗ ਖਾਂਦਾ ਨਹੀਂ ਹੈਗਾ, ਉਹਦੇ ਲਈ ਚਲੋ ਆਪਾਂ ਸਿੰਪਲ ਚਿਕਨ ਰੋਲ ਲਵਾ ਲਿਆ। ਆਹ ਚਟਨੀ ਆਪਾਂ ਆਪ ਘਰੇ ਬਣਾਉਂਦੇ ਹੁੰਦੇ ਉਹ ਵਾਲੀ ਜਿਹੜੀ ਆ ਲਾਲ ਜੀ ਆ, ਤੇ ਜਿਹੜੀ ਬੋਤਲਾਂ 'ਚ ਆ, ਉਹ ਇਹੀ ਹੁੰਦੀ ਆ।
ਹਾਂ, ਇੱਕ ਕੇਵਲ ਗ੍ਰੀਨ ਇੱਕ।
ਫਿਰ ਐਂ ਕਰ, ਮੈਨੂੰ ਇੱਕ ਰੋਲ ਤਾਂ ਉਰੀ ਖਵਾ ਦੇ ਹਨਾ, ਉਹਨੂੰ ਵੀ ਕਹਿ ਦੇਣਾ ਚਿਕਨ ਰੋਲ ਉਰੀ ਖਾ ਲਾ। ਲਓ ਜੀ ਫਿਲਿੰਗ ਵਗੈਰਾ ਦੇਖ ਲਓ, ਫਿਲਿੰਗ ਵਧੀਆ ਕਰਦਾ ਬਾਈ, ਬਣਾਉਣ ਦੀ ਸਪੀਡ ਵਧੀਆ ਹੈਗੀ, ਮਿੰਟਾਂ ਸਕਿੰਟਾਂ 'ਚ ਬਣਾ ਦਿੰਦਾ ਬਾਈ, ਟੇਸਟੀ ਆ। ਤੇ ਬਾਈ ਕੋਲ ਚਟਨੀਆਂ ਚੁਟਨੀਆਂ ਸਾਰਾ ਕੁਛ ਹੈਗਾ ਗਾ। ਬਾਕੀ ਸਫਾਈ ਦੀ ਗੱਲ ਵਧੀਆ ਹੈਗੀ ਬਾਈ ਦੀ, ਟੇਸਟ ਤਾਂ ਹੈਗਾ ਹੀ ਆ ਬਾਈ ਦੀ, ਸਫਾਈ ਦੀ ਗੱਲ ਵੀ ਓਕੇ ਹੈਗੀ ਜਮਾਂ। ਕਿੰਨੇ ਸਾਲ ਹੋ ਗਏ ਪ੍ਰੇਮ?
ਇਹਨੂੰ ਨੌ ਸਾਲ ਹੋ
ਨੌ ਸਾਲ ਹੋ ਗਏ ਬਾਈ ਨੂੰ ਲਾਉਂਦੇ ਨੂੰ। ਪਹਿਲਾਂ ਕਚਹਿਰੀਆਂ 'ਚ ਉੱਥੇ ਜੇ
ਪਹਿਲਾਂ ਮੇਨ ਰੋਡ ਤੇ।
ਪਹਿਲਾਂ ਬਾਈ ਚੌਂਕ ਤੇ ਬਣਾਉਂਦਾ ਸੀ, ਹੁਣ ਬਾਈ ਦਾ ਆਹ ਅੱਡਾ ਹੈਗਾ, ਉੱਪਰ ਰੇਹੜੀ ਦੇ ਉੱਤੇ ਲਿਖੇ ਮਿਲ ਜੂਗਾ ਆਪਣਾ। ਆ ਇੰਟਰਲੋਕ ਪੈਣ ਲੱਗ ਗਈ ਸਾਰੀ ਉਰੇ, ਲੈ ਵੀ ਹੁਣ ਇੰਟਰਲੋਕ ਵੀ ਪੈ ਜਾਊ ਵੀ ਵੈਸੇ ਚੱਲ ਜਗ੍ਹਾ ਵਧੀਆ ਬਣ ਜੂਗੀ। ਕਾਫੀ ਗੱਡੀਆਂ ਖੜੀਆਂ ਮਿਲ ਜਾਣਗੀਆਂ ਤੁਹਾਨੂੰ, ਪਾਰਕਿੰਗ ਵਾਲੀ ਜਗ੍ਹਾ ਵੀ, ਠੀਕ ਹੈ ਜੀ। ਲੋਕੇਸ਼ਨ ਮੈਂ ਤੁਹਾਨੂੰ ਡਿਸਕ੍ਰਿਪਸ਼ਨ 'ਚ ਪਾ ਦੂੰਗਾ ਜੀ।
ਲਓ ਜੀ, ਆਪਣੀ ਵਾਰੀ ਆ ਗਈ ਪਹਿਲਾਂ ਰੋਲ ਖਾਣ ਦੀ। ਇਹ ਆਪਣਾ ਸਿੰਪਲ ਐਗ ਰੋਲ ਹੈਗਾ, ਦੋ ਪ੍ਰਕਾਰ ਦੀਆਂ ਚਟਨੀਆਂ, ਅੰਦਰ ਬਹਿ ਕੇ ਵੀ ਖਾ ਸਕਦੇ ਹੋਗੇ। ਸੀਟਿੰਗ ਪੋਜੀਸ਼ਨ ਹੈਗੀ ਔਰ ਬੈਠਣ ਨੂੰ ਵਧੀਆ। ਲਓ ਜੀ, ਰੋਲ ਆਪਾਂ ਪੈਕ ਕਰਾ ਲਏ ਜੀ। ਹੁਣ ਚੱਲਦੇ ਆਪਾਂ ਗੱਡੀ ਦੇ ਅੰਦਰ। ਖੁੱਲ੍ਹ ਜਾ ਸ਼ਿਮ ਸ਼ਿਮ। ਇਹਦਾ ਇੱਕ ਸੀਸਾ ਚੱਲ ਨਹੀਂ ਰਿਹਾ ਮੈਨੂੰ ਲੱਗਦਾ ਫੋਲਡਿੰਗ ਵਾਲਾ, ਦੂਸਰਾ ਤਾਂ ਚੱਲ ਰਿਹਾ ਹੈਗਾ। ਗੱਡੀ ਉੱਦੇ ਧਵਾਈ ਸੀ ਨਾ, ਇੰਨੀ ਲਿਬੜ ਗਈ ਗੱਡੀ ਉੱਪੜੇ। ਨਾਲੇ ਮੈਂ ਧਵਾ ਕੇ ਦਿੱਤੀ ਉਦੋਂ ਗੱਡੀ ਇਹਨਾਂ ਨੂੰ ਵੀ ਭਾਈ ਹੁਣ ਧੋ ਲਈ, ਹੁਣ ਇਹਦੀ ਵੀਡੀਓ ਬਣਾ ਲਓ। ਪਰ ਕਾਹਨੂੰ ਸਮਝਦੇ ਆ ਬੰਦੇ ਇਹ ਆਪਣੇ, ਇਹ ਗੰਦ ਪਾਏ ਬਿਨਾਂ ਹਟਦੇ ਨਹੀਂ। ਹੋ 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 ਹੋ। ਲਓ ਜੀ, ਦੱਬ ਲਿਆ ਕਲੱਚ। ਏਸੀ ਏਸੀ ਮੇਸੀ ਡੇਸੀ। ਇਹ ਡਿਊਲ ਟੋਨ ਕਲਾਈਮੇਟ ਕੰਟਰੋਲ, ਪਤਾ ਨਹੀਂ ਅੰਗਰੇਜ਼ੀ ਸਿੰਘ ਜੀ ਬਾਹਲੀ ਮਰਵਾਉਂਦੇ ਨੇ ਆਪਾਂ ਤੋਂ ਇਹ। ਆਜੋ ਜੀ ਮਨਵੀਰ ਜੀ ਕੇ। ਲਓ ਜੀ, ਰੈਡੀ ਆ ਹੁਣ ਆਪਣਾ ਕੰਮ। ਬਹੁਤ ਜ਼ਿਆਦਾ ਟੇਸਟੀ ਸੀ। ਬਾਈ ਦਾ ਅੱਡਾ ਤੁਹਾਨੂੰ ਦਿਖਾ ਦਈਏ ਦੁਬਾਰੇ ਫੇਰ। ਆ ਸਾਹਮਣੇ ਰੋਲ ਵਾਲਾ ਵੇਰਕਾ ਪਲਾ, ਇਹਦੇ ਵੇਰਕਾ ਵਾਲੇ ਦੇ ਮੂਹਰੇ। ਠੀਕ ਆ ਜੀ, ਭਰਾਵਾਂ ਨੇ ਆਉਣਾਗਾ। ਓਕੇ, ਹੁਣ ਚੱਲੀਏ ਆਪਾਂ ਉਹਦੇ ਅੱਡੇ ਤੇ, ਕਿਹੜਾ ਰੋਡ ਤੇ ਚੜ੍ਹਦੀ ਹੈ ਜੀ।